ਤੈਨੂੰ ਹਾਂ ਵੀ ਨੀ ਕਹਿਣੀ, ਤੈਨੂੰ ਨਾ ਵੀ ਨੀ ਕਹਿਣੀ, ਤੈਨੂੰ ਹਾਂ ਵੀ ਨੀ ਕਹਿਣੀ, ਤੈਨੂੰ ਨਾ ਵੀ ਨੀ ਕਹਿਣੀ, ਤੈਨੂੰ ਲਾਰਾ ਲੱਪਾ ਲਾਰਾ ਲੱਪਾ ਲਾਈ ਰੱਖਣਾ, ਤੈਨੂੰ ਉਂਗਲਾਂ ਤੇ ਮੁੰਡਿਆ ਨਚਾਈ ਰੱਖਣਾ, ਤੈਨੂੰ ਉਂਗਲਾਂ ਤੇ ਮੁੰਡਿਆ ਨਚਾਈ ਰੱਖਣਾ, ਤੈਨੂੰ ਉਂਗਲਾਂ ਤੇ ਮੁੰਡਿਆ ਨਚਾਈ ਰੱਖਣਾ। ਨਾ ਮੈਂ ਤੇਰੀ ਆਸ ਰੱਖਾਂ, ਨਾ ਤੂੰ ਮੇਰੀ ਆਸ ਰੱਖੀਂ, ਨਾ ਮੈਂ ਤੇਰੀ ਆਸ ਰੱਖਾਂ, ਨਾ ਤੂੰ ਮੇਰੀ ਆਸ ਰੱਖੀਂ, ਲਾਵਾਂ ਪੈਰੀਂ ਹੱਥ ਤੇਰੇ। ਨੀ ਮੈਂ ਸਾਧ ਬਣ ਕੇ ਬਹਿ ਜੂੰ ਕਿਸੇ ਸਾਧ ਦੇ ਡੇਰੇ, ਨੀ ਮੈਂ ਸਾਧ ਬਣ ਕੇ ਬਹਿ ਜੂੰ ਕਿਸੇ ਸਾਧ ਦੇ ਡੇਰੇ, ਨੀ ਮੈਂ ਸਾਧ ਬਣ ਕੇ ਬਹਿ ਜੂੰ ਕਿਸੇ ਸਾਧ ਦੇ ਡੇਰੇ। 25-50 ਦੀਆਂ ਚੂੜੀਆਂ ਚੜ੍ਹਾ ਲੀਆਂ, ਵਿਚਲੀ ਚੂੜੀ ਪਾਵਾਂ ਕਿ ਨਾ, ਵੇ ਤੂੰ ਸਾਧ ਹੋ ਗਿਆ ਤੇਰੇ ਆਵਾਂ ਕਿ ਨਾ, ਵੇ ਤੂੰ ਸਾਧ ਹੋ ਗਿਆ ਹੁਣ ਆਵਾਂ ਕਿ ਨਾ, ਵੇ ਤੂੰ ਸਾਧ ਹੋ ਗਿਆ ਤੇਰੇ ਆਵਾਂ ਕਿ ਨਾ।